ਦੇਸ਼ ਦੇ ਅੰਨਦਾਤਾ ਦੀ ਗੱਲ ਕਰੀਏ ਤਾਂ ਧਰਤੀ ਨਾਲ ਜੁੜਿਆ ਕਿਸਾਨ ਜਦੋਂ ਕੁਝ ਠਾਣ ਲੈਂਦਾ ਹੈ ਤਾਂ ਉਹ ਕਰਕੇ ਦਿਖਾਉਂਦਾ ਹੈ। ਅਜਿਹੀ ਇੱਕ ਉਦਾਹਰਣ ਹੁਸ਼ਿਆਰਪੁਰ ਦੇ ਟਾਂਡਾ ਦੇ ਪਿੰਡ ਫਿਰੋਜ਼ ਰੌਲੀਆ ਦੇ ਵਿੱਚ ਸਾਹਮਣੇ ਆਈ ਹੈ, ਜਿੱਥੇ 70 ਸਾਲਾ ਜਸਵੀਰ ਸਿੰਘ ਨਾਮ ਦੇ ਕਿਸਾਨ ਨੇ ਅਜਿਹਾ ਕਰ ਦਿਖਾਇਆ ਹੈ ਕਿ ਆਪਣੀ ਸਿੰਚਾਈ ਲਈ ਜਿਹੜੇ ਪਾਣੀ ਦੀ ਵਰਤੋਂ ਕਰਦੇ ਹਨ, 75% ਪਾਣੀ ਬਚਾਉਣ ਦਾ ਦਾਅਵਾ ਕਰਦੇ ਹਨ। ਜਸਵੀਰ ਸਿੰਘ ਰੇਨ ਗਨ ਦੇ ਨਾਲ ਖੇਤਾਂ ਦੀ ਸਿੰਚਾਈ ਕਰਦੇ ਹਨ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਜਸਵੀਰ ਸਿੰਘ, ਉਹ ਕਿਸਾਨ ਜਿਨ੍ਹਾਂ ਨੇ ਜੋ ਸੋਚਿਆ ਉਹ ਕਰਕੇ ਦਿਖਾਇਆ। ਪਾਣੀ ਬਚਾਉਣ ਦੀ ਮੁਹਿੰਮ ਨੂੰ ਕਿਵੇਂ ਸਫਲ ਕੀਤਾ, ਇਹ ਜਸਵੀਰ ਸਿੰਘ ਕੋਲੋਂ ਜਾਣਾਂਗੇ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ, PTC news ਤੇ ਤੁਹਾਡਾ ਸਵਾਗਤ ਹੈ। ਇੱਕ ਤੁਹਾਡੇ ਵੱਲੋਂ ਪਹਿਲ ਕਦਮੀ ਕੀਤੀ ਗਈ ਹੈ, ਤੁਸੀਂ ਇਹ ਦਾਅਵਾ ਕਰਦੇ ਹੋ ਕਿ ਤੁਹਾਡੀ ਸਿੰਚਾਈ ਜਿਹੜੀ ਰੇਨ ਗਨ ਨਾਲ ਕੀਤੀ ਜਾਂਦੀ ਹੈ ਔਰ 75% ਪਾਣੀ ਬਚਾ ਰਹੇ ਹੋ ਤੁਸੀਂ, ਉਹਦੇ ਬਾਰੇ ਜਾਣਕਾਰੀ ਚਾਹਾਂਗੇ।
ਹਾਂਜੀ ਸਰ ਜੀ, ਇੱਦਾਂ ਹੈ ਜੀ ਵੀ ਅਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਹੁਸ਼ਿਆਰਪੁਰ ਦਾ ਬਾਹੋਵਾਲ ਦੇ ਨਾਲ ਜੁੜੇ ਆ ਜੀ। ਉੱਥੋਂ ਦੇ ਡਾਕਟਰ ਅਜੈਬ ਸਿੰਘ ਅਤੇ ਡਾਕਟਰ ਮਨਜਿੰਦਰ ਸਿੰਘ ਬੌਸ ਸਾਹਿਬ, ਉਹਨਾਂ ਨੇ ਸਾਨੂੰ ਦੱਸਿਆ ਵੀ ਇਹ ਤੁਹਾਨੂੰ ਅਸੀਂ ਦਿਖਾ ਕੇ ਲਿਆਉਂਦੇ ਹਾਂ। ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਸਾਧੂਗੜ੍ਹ 'ਚ ਇੱਕ ਕਿਸਾਨ ਸੁਰਜੀਤ ਸਿੰਘ ਇਹ ਰੇਨ ਗਨ ਦੀ ਨਾਲ ਕਣਕ ਨੂੰ ਪਾਣੀ ਲਾਉਂਦੇ ਆ, ਤੇ ਉਹ ਸਾਨੂੰ ਉੱਥੇ ਲੈ ਕੇ ਸਾਨੂੰ ਦਿਖਾ ਲਿਆ। ਫਿਰ ਅਸੀਂ ਉਹ ਦੇਖ ਕੇ ਬਹੁਤ ਖੁਸ਼ ਹੋਏ ਜੀ, ਤੇ ਅਸੀਂ ਫਿਰ ਆਪਣੇ ਖੇਤਾਂ 'ਚ ਵੀ ਅਸੀਂ ਇੱਦਾਂ ਹੀ ਕੀਤਾ। ਅਸੀਂ ਪਾਈਪ ਲਏ ਮੁੱਲ ਤੇ 80 ਪਾਈਪ ਲਏ ਤੇ ਜੇ ਦੋ ਰੇਨ ਗੰਨਾਂ ਲੈ ਕੇ ਅਸੀਂ ਉਹਦੇ ਨਾਲ ਸਿੰਚਾਈ ਕੀਤੀ ਜੀ। ਸਾਨੂੰ ਉਹ ਜਿਹੜੇ ਪਾਈਪ ਆ, ਇਹ ਸਾਨੂੰ ਮਤਲਬ ਵੀ 80% ਸਬਸਿਡੀ 'ਤੇ ਮਿਲੇ ਜੀ, ਤੇ ਮੈਨੂੰ ਤੀਸਰਾ ਸਾਲ ਆ ਜੀ ਇਹਨਾਂ ਪਾਈਪਾਂ ਨਾਲ ਸਿੰਚਾਈ ਕਰਦੇ ਨੂੰ, ਤੇ ਪਾਣੀ ਦੀ ਬਚਤ 75% ਬਚਤ ਹੋ ਜਾਂਦੀ ਆ।
ਤਾਂ ਜੇਕਰ ਇਸ ਰੇਨ ਸਿੰਚਾਈ ਦੀ ਗੱਲ ਕੀਤੀ ਜਾਵੇ ਤਾਂ ਇਹ ਕਿੰਨੀ ਕੁ ਸਫਲ?
ਇਹ ਬਹੁਤ ਸਫਲ ਆ ਜੀ। ਇਹਦੇ ਨਾਲ ਪਾਣੀ ਜਿਹੜਾ ਖੇਤ ਨੂੰ 2 ਤੋਂ 3 ਸੈਂਟੀਮੀਟਰ ਲੱਗਦਾ ਹੈਗਾ। ਜੇ ਆਪਾਂ ਉੱਪਰ ਪਾਣੀ ਜਿੱਦਾਂ ਫਲੱਡ ਸਿਸਟਮ ਨਾਲ ਲਾਈਏ ਤਾਂ ਉਹ 10 ਸੈਂਟੀਮੀਟਰ ਤੱਕ ਪਾਣੀ ਖੇਤ ਨੂੰ ਲੱਗਦਾ। ਉਹਦੇ ਨਾਲ ਫਸਲ ਦਾ ਵੀ ਨੁਕਸਾਨ ਹੁੰਦਾ ਹੈ ਤੇ ਪਾਣੀ ਦਾ ਵੀ ਨੁਕਸਾਨ ਹੁੰਦਾ ਹੈ, ਪਾਣੀ ਜ਼ਾਇਆ ਚਲੇ ਜਾਂਦਾ ਹੈ। ਤੇ ਇਸ ਕਰਕੇ ਅਸੀਂ ਇਹੋ ਹੀ ਤਰੀਕਾ ਜਿਹੜਾ ਰੇਨ ਗਨ ਦਾ ਇਹੋ ਅਡਾਪਟ ਕੀਤਾ।
ਜਸਵੀਰ ਜੀ, ਇੱਕ ਅਹਿਮ ਕੁਐਸਚਨ, ਜਦੋਂ ਇਸ ਰੇਨ ਗਨ ਦੀ ਸਿੰਚਾਈ ਬਾਰੇ ਦੇਖਿਆ ਤਾਂ ਸਟਾਰਟਿੰਗ ਦੇ ਵਿੱਚ ਕਿਵੇਂ ਦੀਆਂ ਔਕੜਾਂ ਆਈਆਂ ਜਾਂ ਕੀ ਲੱਗਾ ਵੀ ਇਹ ਜਿਹੜਾ ਢੰਗ ਹੈ ਇਹ ਕਾਰਗਰ ਸਾਬਤ ਨਹੀਂ ਹੋ ਸਕਦਾ, ਕਦੀ ਲੱਗਾ ਹੈ?
ਨਹੀਂ ਜੀ ਨਹੀਂ, ਇਹ ਸਾਨੂੰ ਪਤਾ ਸੀਗਾ ਵੀ ਇਹਦੇ ਵਿੱਚ ਮਿਹਨਤ ਦੀ ਲੋੜ ਹੈਗੀ ਆ। ਅਸੀਂ ਤਿੰਨ ਬੰਦੇ ਨੂੰ ਪਾਈਪ ਚੱਕ ਕੇ, ਜੇ ਇੱਕ ਥਾਂ ਸਿੰਚਾਈ ਹੋ ਗਈ, ਉਹ ਪਾਈਪ ਚੱਕ ਕੇ ਫਿਰ ਗਾਹਾਂ ਕਰੀ ਜਾਈਦੇ ਆ, ਉਹਦੇ ਨਾਲ ਫਿਰ ਉਹ ਜੋੜ ਦਈਦੇ ਆ। ਤੇ 80 ਫੁੱਟ ਡਾਇਆ ਇੱਕ ਜਿਹੜਾ ਇੱਕ ਗੰਨ ਲੈਂਦੀ ਆ, ਅਸੀਂ ਦੋ ਗੰਨਾਂ ਲਾਉਂਦੇ ਆ, ਉਹ ਸਾਡਾ ਕਾਫੀ ਏਰੀਆ ਕਵਰ ਕਰ ਜਾਂਦੀ।
ਜਿਹੜੇ ਕਿਸਾਨ ਵੀਰ ਨੇ ਉਹਨਾਂ ਨੂੰ ਇਸ ਜਿਹੜਾ ਤੁਸੀਂ ਰੇਨ ਗਨ ਦੀ ਵਰਤੋਂ ਕਰ ਰਹੇ ਹੋ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੋ ਕਹਿਣਾ ਚਾਹੁੰਦਾ ਵੀ ਧਰਤੀ ਦਾ ਪਾਣੀ ਆਪਾਂ ਨੂੰ ਬਚਾਉਣਾ ਚਾਹੀਦਾ, ਆਉਣ ਵਾਲੀਆਂ ਨਸਲਾਂ ਨੂੰ ਤਾਂ ਹੀ ਫਾਇਦਾ ਹੋਊਗਾ ਜੇ ਬਚੀਆਂ ਰਹਿਣਗੀਆਂ, ਜੇ ਪਾਣੀ ਬਚਿਆ ਰਿਹਾ ਤਾਂ ਪਾਣੀ ਨਾਲ ਹੀ ਜੀਵਨ ਹੈ।
ਸੋ ਇਹ ਸਨ ਜਸਵੀਰ ਸਿੰਘ। 70 ਸਾਲਾ ਜਸਵੀਰ ਸਿੰਘ ਨੇ ਇੱਕ ਉਪਰਾਲਾ ਕੀਤਾ ਅਤੇ ਰੇਨ ਗਨ ਦੀ ਵਰਤੋਂ ਨਾਲ ਆਪਣੇ ਖੇਤਾਂ ਦੀ ਸਿੰਚਾਈ ਕਰ ਰਹੇ ਹਨ।
ਇਸ ਵੇਲੇ ਸਫਲ ਕਿਸਾਨ ਨੇ ਅਤੇ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜੇਕਰ ਭਵਿੱਖ ਦੇ ਵਿੱਚ ਆਉਣ ਵਾਲੀਆਂ ਨਸਲਾਂ ਦਾ ਭਵਿੱਖ ਜਿਹੜਾ ਹੈ ਉਹ ਸੁਨਹਿਰੀ ਕਰਨਾ ਹੈ, ਉਹਨਾਂ ਨੂੰ ਪਾਣੀ ਦੀ ਦਾਤ ਬਖਸ਼ਣੀ ਹੈ, ਤਾਂ ਸਾਨੂੰ ਪਾਣੀ ਬਚਾਉਣਾ ਪਏਗਾ ਅਤੇ ਇਹ ਤਰੀਕਾ ਜਿਹੜਾ ਰੇਨ ਗਨ ਦਾ ਤਰੀਕਾ ਹੈ, ਬੜਾ ਕਾਰਗਰ ਹੈ, ਜਿਸ ਦੇ ਨਾਲ ਉਹ ਸਫਲ ਕਿਸਾਨ ਦੇ ਤੌਰ ਤੇ ਖੇਤੀ ਕਰ ਰਹੇ ਹਨ, ਸਿੰਚਾਈ ਕਰ ਰਹੇ ਹਨ ਅਤੇ ਬਾਕੀ ਕਿਸਾਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਅਜਿਹੇ ਢੰਗ ਅਪਣਾ ਕੇ ਵੱਧ ਤੋਂ ਵੱਧ ਪਾਣੀ ਦੀ ਬਚਾਅ ਕਰਨਾ ਚਾਹੀਦਾ ਹੈ, ਜੋ ਕਿ ਆਉਣ ਵਾਲੀ ਜਿਹੜਾ ਸਾਡੀਆਂ ਨਸਲਾਂ ਹਨ, ਉਹਨਾਂ ਦਾ ਜਿਹੜਾ ਭਵਿੱਖ ਹੈ, ਉਹਨਾਂ ਨੂੰ ਵੀ ਖੁੱਲ੍ਹਾ ਪਾਣੀ ਮਿਲ ਸਕੇ, ਉਹਨਾਂ ਦਾ ਭਵਿੱਖ ਜਿਹੜਾ ਹੈ ਉਹ ਸੁਨਹਿਰਾ ਹੋ ਸਕੇ। ਕੈਮਰਾ ਪਰਸਨ ਅਮਿਤ ਨਾਲ ਯੋਗੇਸ਼ ਕੁਮਾਰ, PTC News, Hoshiarpur.